ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਉਮੀਦ ਕਰਦਾ ਹੈ ਜੀ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਦਾਸ ਵੀ ਚੜ੍ਹਦੀ ਕਲਾ 'ਚ। ਗੁਰੂ ਪਿਆਰਿਓ, ਆਪ ਸਭ ਦੀਆਂ ਦੁਆਵਾਂ ਨੇ, ਪਿਤਾ ਪਰਮੇਸ਼ਵਰ ਦੀ ਮਿਹਰ ਹੈ, ਕਿਰਪਾ ਹੈ, ਸਾਡੇ ਸਭ ਤੇ ਮਿਹਰ ਕਰਨ, ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ ਸਾਨੂੰ, ਆਪਣੇ ਚਰਨੀ ਲਾਉਣ, ਅੰਮ੍ਰਿਤ ਵੇਲਾ ਸੰਭਾਲਣ 'ਚ ਬਲ ਬਖਸ਼ਣ, ਨਾਮਦਾਨ ਦੇਣ, ਗੁਰਮਤਿ ਦਾ ਗਿਆਨ ਦੇਣ, ਬਾਣੀ ਕੰਠ ਕਰਵਾਉਣ, ਦੇਹ ਅਰੋਗਤਾ ਦੇਣ, ਲੋਕ ਸੁਖੀਏ ਪਰਲੋਕ ਸੁਹੇਲਾ ਕਰਨ, ਬਰਕਤਾਂ ਪਾਉਣ ਸਾਡੇ ਘਰਾਂ ਦੇ ਵਿੱਚ, ਹਰ ਮੈਦਾਨ ਫਤਿਹ ਕਰਨ, ਸਾਡੇ ਬੱਚਿਆਂ ਨੂੰ ਗੁਰਸਿੱਖੀ ਸੇਵਕੀ ਨਿਭਾਉਣ ਦਾ ਬਲ ਬਖਸ਼ਣ। ਵਾਹਿਗੁਰੂ ਪਿਤਾ ਪਰਮੇਸ਼ਵਰ ਆਉਣ ਵਾਲੇ ਸਮੇਂ ਤੋਂ ਸਾਡੀ ਰੱਖਿਆ ਕਰਨ, ਆਪਣੇ ਦਰਸ਼ਨ ਦਿਦਾਰੇ ਦੇਣ ਸਾਨੂੰ, ਕਲਯੁਗੀ ਜੀਵਨ ਨੂੰ ਬਖਸ਼ਣ ਸਾਨੂੰ। ਧੰਨ ਨਿਰੰਕਾਰ, ਧੰਨ ਨਿਰੰਕਾਰ, ਧੰਨ ਨਿਰੰਕਾਰ। ਗੁਰੂ ਪਿਆਰਿਓ, ਬਹੁਤ ਸਾਰੇ ਪ੍ਰਸ਼ਨ ਆਏ ਹੋਏ ਹਨ। ਦਾਸ ਕੋਸ਼ਿਸ਼ ਕਰਦਾ ਹੈ ਵੱਧ ਤੋਂ ਵੱਧ ਸਾਂਝ ਪਾਈ ਜਾਵੇ ਆਪ ਜੀ ਦੇ ਨਾਲ। ਦੇਖਦੇ ਹਾਂ ਪਿਤਾ ਪਰਮੇਸ਼ਵਰ ਕੀ ਮਿਹਰ ਕਿਰਪਾ ਕਰਦੇ ਹਨ। ਆ ਬਹੁਤ ਸਾਰੇ ਗੁਰੂ ਪਿਆਰੇ ਬੈਂਕ ਡਿਟੇਲਸ ਮੰਗ ਰਹੇ ਹਨ। ਅੱਜ ਦਾਸ ਬੈਂਕ ਡਿਟੇਲ ਵਿੱਚ ਪਾ ਦੇਵੇਗਾ ਮੈਸੇਜ। ਗੁਰੂ ਪਿਆਰਿਓ, ਪਹਿਲਾਂ ਕੁਛ ਵੀਡੀਓ 'ਚ ਪਾਇਆ ਸੀ, ਫਿਰ ਵਿਸਰ ਗਈ ਗੱਲ, ਪਰ ਦਾਸ ਕੋਸ਼ਿਸ਼ ਕਰੇਗਾ ਕਿ ਹਰ ਵੀਡੀਓ ਦੇ ਵਿੱਚ ਬੈਂਕ ਡਿਟੇਲ ਪਾ ਦੇਵੇਗਾ ਜੀ। ਦੂਸਰੀ ਗੱਲ ਗੁਰੂ ਪਿਆਰਿਓ, ਵਾਹਿਗੁਰੂ ਪਿਤਾ ਪਰਮੇਸ਼ਵਰ ਬਹੁਤ ਵਧੀਆ ਸੇਵਾ ਲੈ ਰਹੇ ਹਨ, ਚੜ੍ਹਦੀ ਕਲਾ ਬਖਸ਼ ਰਹੇ ਹਨ। ਨਾਲ ਕੁਝ ਗੁਰੂ ਪਿਆਰੇ ਸੇਵਾ ਕਰਵਾ ਰਹੇ ਹਨ, ਰੋਜ਼ਾਨਾ ਵਲੰਟੀਅਰ ਸੇਵਾ ਹੋ ਰਹੀ ਹੈ ਅਤੇ ਬਹੁਤ ਕਿਰਪਾ ਹੈ ਗੁਰੂ ਪਿਆਰਿਓ। ਸੰਗਤਾਂ ਵੱਲੋਂ ਵੀ ਬਹੁਤ ਅੱਛਾ ਹੌਸਲਾ ਅਫਜ਼ਾਈ ਹੋ ਰਹੀ ਹੈ। ਚੰਗਾ ਲੱਗਦਾ ਹੈ ਜਦੋਂ ਕਿਸੇ ਕਾਰਜ ਨੂੰ ਸੰਗਤ ਪਸੰਦ ਕਰਦੀ ਹੈ, ਸਲਾਹੁੰਦੀ ਹੈ, ਨਾਲ ਖੜ੍ਹਦੀ ਹੈ। ਸੋ ਬਹੁਤ ਚੰਗੀ ਗੱਲ ਹੈ ਗੁਰੂ ਪਿਆਰਿਓ। ਇਹ ਕਾਰਜ ਜੋ ਹੈ ਇਹ ਆਉਣ ਵਾਲੇ ਸਮੇਂ ਤੋਂ ਸਾਡੇ ਬਹੁਤ ਕੰਮ ਆਵੇਗਾ ਸੰਸਾਰ ਦੇ ਭਲੇ ਦੇ ਲਈ। ਜਿਨ੍ਹਾਂ ਜਿਨ੍ਹਾਂ ਨੂੰ ਚਲੋ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਬਹੁਤ ਇਹ ਜ਼ਿਆਦਾ ਹੋਏਗਾ, ਪਰ ਜੋ ਆਪਦੀ ਹੈਸੀਅਤ ਹੈ ਜਾਂ ਪਿਤਾ ਪਰਮੇਸ਼ਵਰ ਨੇ ਜੋ ਸੇਵਾ ਲੈਣੀ ਹੈ ਉਸ ਦੇ ਮੁਤਾਬਕ ਇਸ ਦਾ ਆਪਾਂ ਨੂੰ ਬਹੁਤ ਲਾਭ ਹੋਏਗਾ। ਵਾਹਿਗੁਰੂ ਪਿਤਾ ਪਰਮੇਸ਼ਵਰ ਮਿਹਰ ਕਰਨ ਸਾਡੇ 'ਤੇ ਸਭ 'ਤੇ। ਅਮਰੀਕਾ ਦੇ ਵਿੱਚ ਵੀ ਬਹੁਤ ਵੱਡਾ ਗੁਰੂ ਪਿਆਰਿਓ ਤੂਫਾਨ ਆਇਆ ਹੈ, ਜਿਸ ਵਿੱਚ ਅਠਾਈ ਤੋਂ ਤੀਹ ਲੋਕਾਂ ਦੀ ਜਾਨ ਗਈ ਹੈ ਅਤੇ ਕਾਫੀ ਨੁਕਸਾਨ ਹੋਇਆ ਹੈ। ਸਪੇਨ ਦੇ ਵਿੱਚ ਵੀ ਸੁਣਿਆ ਹੈ ਕਿ ਨੈਟਵਰਕ ਕਾਫੀ ਸਮੇਂ ਲਈ ਸਾਰੇ ਬਲੈਕ ਆਊਟ ਹੋ ਗਿਆ ਹੈ। ਹਾਲੇ ਪਤਾ ਨਹੀਂ ਖਬਰ ਦੁਬਾਰਾ ਕੀ ਹੈ। ਚਲੋ, ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਪਹਿਲਾਂ ਵੀ ਹੁੰਦੀਆਂ, ਇਹ ਨਹੀਂ ਕਿ ਪਹਿਲੀ ਵਾਰ ਹੋ ਰਹੀਆਂ ਨੇ, ਪਰ ਇਸ ਵਾਰ ਜ਼ਿਆਦਾ ਹੋ ਰਹੀਆਂ ਨੇ।
ਕਾਫੀ ਵੱਡੇ ਲੈਵਲ 'ਤੇ ਹੋ ਰਹੀਆਂ ਨੇ। ਵਾਹਿਗੁਰੂ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਣ। ਆਪਾਂ ਕੋਸ਼ਿਸ਼ ਕਰਦੇ ਹਾਂ ਗੁਰੂ ਪਿਆਰੇ ਵੱਧ ਤੋਂ ਵੱਧ ਪ੍ਰਸ਼ਨ ਲਏ ਜਾ ਸਕਣ ਤਾਂ ਜੋ ਸਾਡਾ ਮਾਰਗਦਰਸ਼ਨ ਹੋ ਸਕੇ। ਇੱਕ ਗੁਰੂ ਪਿਆਰੇ ਆਸਟ੍ਰੇਲੀਆ ਤੋਂ ਨੇ, ਇਹ ਜਾਣਨਾ ਚਾਹੁੰਦੇ ਹਨ ਕਿ ਸਿੱਖ ਕੌਣ ਹੈ, ਕਿਸ ਨੂੰ ਸਿੱਖ ਕਿਹਾ ਜਾ ਸਕਦਾ ਹੈ, ਇਹ ਜਾਣਨਾ ਚਾਹੁੰਦੇ ਹਨ। ਗੁਰੂ ਪਿਆਰਿਓ, ਸਿੱਖ ਦਾ ਮਤਲਬ ਜਿਹੜਾ ਹੈ ਉਹ ਸਿੱਖਣ ਵਾਲੇ ਨੂੰ ਸਿੱਖ ਕਿਹਾ ਜਾਂਦਾ ਹੈ, ਸਟੂਡੈਂਟ, ਵਿਦਿਆਰਥੀ। ਪਰ ਜੇ ਆਪਾਂ ਇਹਨੂੰ ਹੋਰ ਖੋਲ੍ਹ ਕੇ ਗੱਲ ਕਰੀਏ, ਜੇ ਆਪਾਂ ਇਹਨੂੰ ਸਿੱਖੀਜ਼ਮ ਦੇ ਨਾਲ ਜੋੜ ਕੇ ਗੱਲ ਕਰੀਏ, ਤੇ ਫਿਰ ਸਿੱਖ ਉਹ ਹੈ ਜਿਹੜਾ ਪਿਤਾ ਪਰਮੇਸ਼ਵਰ ਦੇ ਦੱਸੇ ਹੋਏ ਰਸਤੇ 'ਤੇ ਚੱਲ ਰਿਹਾ ਹੈ, ਚੱਲਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹਨੂੰ ਆਪਾਂ ਸਿੱਖ ਕਹਿੰਦੇ ਹਾਂ। ਜਿਹੜਾ ਰੋਜ਼ ਕੁਝ ਨਾ ਕੁਝ ਮਰਿਆਦਾ ਨੂੰ ਕਮਾ ਰਿਹਾ ਹੈ, ਨਾਮ ਸਿਮਰਨ ਦੇ ਚੜਨ ਚਰਨੀ ਲੱਗ ਰਿਹਾ ਹੈ, ਠੀਕ ਹੈ ਜੀ, ਉਹਨੂੰ ਆਪਾਂ ਸਿੱਖ ਕਹਿੰਦੇ ਹਾਂ। ਗੁਰੂ ਪਿਆਰਿਓ, ਸਿੱਖ ਇਹ ਨਹੀਂ ਹੈ ਕਿ ਸਿੱਖਾਂ ਦੇ ਪਰਿਵਾਰ ਦੇ ਵਿੱਚ ਕੋਈ ਸਿੱਖ ਪੈਦਾ ਹੋ ਗਿਆ ਤਾਂ ਆਪਾਂ ਕਹੀਏ ਕਿ ਉਹ ਵੀ ਸਿੱਖ ਹੋਵੇ ਅੱਗੇ। ਜੇ ਉਸਨੇ ਕੋਈ ਮਰਿਆਦਾ ਨਹੀਂ ਕਮਾਈ ਹੋਈ ਜਾਂ ਉਸਨੇ ਆਪਣੇ ਸਾਬਤ ਸੂਰਤ ਨਹੀਂ ਹੈ, ਫਿਰ ਉਹ ਸਿੱਖ ਨਹੀਂ ਹੈ। ਫਿਰ ਜਿਸ ਤਰ੍ਹਾਂ ਹੋਰ ਧਰਮਾਂ ਦੇ ਵਿੱਚ ਕੇਸ ਕਤਲ ਕਰਾਏ ਹਨ, ਉਹਨਾਂ ਦੇ ਵਿੱਚ ਤੇ ਫਿਰ ਸਾਡੇ ਬੱਚੇ ਦੇ ਵਿੱਚ ਕੋਈ ਫਰਕ ਨਹੀਂ ਹੈ, ਉਹ ਸਿੱਖ ਕੈਟਾਗਰੀ ਦੇ ਵਿੱਚੋਂ ਬਾਹਰ ਹੋ ਜਾਂਦਾ ਹੈ। ਠੀਕ ਹੈ, ਅਸੀਂ ਉਹਨਾਂ ਨੂੰ ਕਹਿ ਦਿੰਦੇ ਹਾਂ ਸਹਿਜਧਾਰੀ ਸਿੱਖ, ਉਹ ਅਲੱਗ ਗੱਲ ਹੈ, ਉਹ ਸਾਡੇ ਸਿਸਟਮ ਨੇ ਬਣਾਏ ਹੋਏ। ਪਰ ਪਿਤਾ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਫਿਰ ਉਹ ਇੱਕ ਪਤਿਤ ਪੁਣੇ ਦੇ ਵਿੱਚ ਆ ਜਾਂਦਾ ਹੈ, ਉਸ ਦੀ ਜੜ੍ਹ ਸੁੱਕਣੀ ਸ਼ੁਰੂ ਹੋ ਜਾਂਦੀ ਹੈ ਸਿੱਖੀਜ਼ਮ ਦੇ ਵਿੱਚ। ਫਿਰ ਉਹਨੂੰ ਪਤਾ ਨਹੀਂ ਕਿੰਨਾ ਸਮਾਂ ਲੱਗੇਗਾ ਵਾਪਸੀ ਕਰਨ ਵਾਸਤੇ, ਵਾਪਸੀ ਹੁੰਦੀ ਵੀ ਹੈ ਕਿ ਨਹੀਂ ਹੁੰਦੀ ਇਹ ਵੀ ਕੁਝ ਨਹੀਂ ਕਹਿ ਸਕਦੇ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਆਪਣੇ ਆਪ ਨੂੰ ਸਿੱਖ ਦੱਸ ਰਹੇ ਨੇ, ਪਰ ਉਹ ਇੱਧਰ ਉੱਧਰ ਧਰਮਾਂ ਦੇ ਵਿੱਚ ਜਾ ਕੇ ਧਰਮ ਚੇਂਜ ਕਰ ਰਹੇ ਨੇ ਆਪਣਾ, ਪਰ ਅਸਲ ਦੇ ਵਿੱਚ ਉਹ ਸਿੱਖ ਨਹੀਂ ਹਨ। ਜੇ ਸਿੱਖ ਹੁੰਦੇ ਫਿਰ ਉਹ ਧਰਮ ਚੇਂਜ ਨਹੀਂ ਕਰਦੇ ਸੀ। ਉਹ ਸਿੱਖ ਨਹੀਂ, ਉਹ ਸਰਦਾਰ ਹੋ ਸਕਦੇ ਨੇ। ਸਿੱਖ ਅਤੇ ਸਰਦਾਰ ਦੇ ਵਿੱਚ ਫਰਕ ਹੁੰਦਾ ਹੈ। ਜਿਸ ਤਰ੍ਹਾਂ ਦਾਸ ਨੇ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਐਕਸਪਲੇਨ ਕੀਤਾ ਸੀ ਕਿ ਜਦੋਂ ਕੋਈ ਵੀ ਇਨਸਾਨ, ਕਿਸੇ ਵੀ ਧਰਮ ਦਾ ਇਨਸਾਨ, ਕਿਸੇ ਵੀ ਜਾਤ ਬਰਾਦਰੀ ਦਾ ਇਨਸਾਨ, ਗੋਰਾ ਕਾਲਾ, ਅਮੀਰ ਗਰੀਬ, ਅਨਪੜ੍ਹ ਪੜ੍ਹਿਆ ਲਿਖਿਆ, ਹੈ ਨਾ, ਦੇਸੀ ਵਿਦੇਸ਼ੀ, ਧਰਮੀ ਅਧਰਮੀ, ਕੋਈ ਵੀ ਕਿਸੇ ਤਰ੍ਹਾਂ ਦਾ, ਜਦੋਂ ਉਹ ਪਗੜੀ ਬੰਨ੍ਹਣੀ ਸ਼ੁਰੂ ਕਰ ਦਿੰਦਾ ਹੈ, ਸਿਰ 'ਤੇ ਦਸਤਾਰ ਬੰਨ੍ਹਣੀ ਸ਼ੁਰੂ ਕਰ ਦਿੰਦਾ ਹੈ, ਉਹ ਸਰਦਾਰ ਸ਼ਬਦ ਦੇ ਹੇਠ ਆ ਜਾਂਦਾ, ਆਪਾਂ ਉਹਨੂੰ ਸਰਦਾਰ ਕਹਿਣਾ ਸ਼ੁਰੂ ਕਰ ਦਿੰਦੇ ਹਾਂ। ਲੇਕਿਨ ਜਦੋਂ ਉਹ ਕੇਸ ਦਾੜ੍ਹੀ ਰੱਖ ਲੈਂਦਾ ਹੈ, ਫਿਰ ਆਪਾਂ ਉਹਨੂੰ ਸਿੱਖ ਕਹਿਣਾ ਸ਼ੁਰੂ ਕਰ ਦਿੰਦੇ ਹਾਂ ਕਿ ਬਈ ਹੁਣ ਇਹਨੇ ਸਿੱਖਣਾ ਸ਼ੁਰੂ ਕਰ ਦਿੱਤਾ ਹੈ। ਪਰ ਉਹ ਕਿਸੇ ਵੀ ਧਰਮ ਦਾ ਹੋਵੇ, ਜੇ ਉਹ ਇਸ ਤੋਂ ਅਗਲੀ ਗੱਲ ਕਰਦਾ ਹੈ, ਸਿੱਖਣ ਤੋਂ ਇਲਾਵਾ ਨਾਮ ਬਾਣੀ ਜਪਣਾ ਸ਼ੁਰੂ ਕਰ ਦਿੰਦਾ ਹੈ, ਮਤਲਬ ਕੇਸ ਰੱਖਣ ਤੋਂ ਇਲਾਵਾ, ਦਾੜਾ ਸਾਹਿਬ ਰੱਖਣ ਤੋਂ ਇਲਾਵਾ, ਪਗੜੀ ਬੰਨ੍ਹਣ ਤੋਂ ਇਲਾਵਾ ਨਾਮ ਸਿਮਰਨ ਜਪਣਾ, ਬਾਣੀ ਪੜ੍ਹਨੀ, ਮਰਿਆਦਾ ਨੂੰ ਕਮਾਉਣਾ, ਇਹ ਸਾਰਾ ਕੁਛ ਕਰਨ ਲੱਗ ਜਾਂਦਾ ਹੈ, ਫਿਰ ਅਸੀਂ ਉਹਨੂੰ ਕਹਿੰਦੇ ਹਾਂ ਗੁਰੂ ਨਾਨਕ ਨਾਮ ਲੇਵਾ ਸਿੱਖ, ਕਿ ਜੋ ਗੁਰੂ ਨਾਨਕ ਸਾਹਿਬ ਨੇ ਦੱਸਿਆ ਉਸ ਚੀਜ਼ ਨੂੰ ਅਪਣਾਉਣਾ ਸ਼ੁਰੂ ਕਰ ਦਿੱਤਾ ਹੈ, ਹੁਣ ਗੁਰੂ ਨਾਨਕ ਸਾਹਿਬ ਦਾ ਸਿੱਖ ਬਣ ਗਿਆ। ਪਰ ਜੇ ਉਸਨੂੰ ਫਿਰ ਅੱਗੇ ਅੱਗੇ ਹੋਰ ਸਿੱਖਣ ਦੀ ਚਾਹ ਹੋਵੇ, ਹੋਰ ਸੋਝੀ ਹੋ ਜਾਵੇ, ਫਿਰ ਉਹ ਕਮਿਟਮੈਂਟ ਕਰ ਲਵੇ, ਅੰਮ੍ਰਿਤ ਛਕ ਲਵੇ, ਫਿਰ ਅਸੀਂ ਕਹਿ ਦਿੰਦੇ ਹਾਂ ਜੀ ਹੁਣ ਇਹ ਅੰਮ੍ਰਿਤਧਾਰੀ ਸਿੰਘ ਬਣ ਗਿਆ, ਗੁਰੂ ਗੋਬਿੰਦ ਸਿੰਘ ਜੀ ਦਾ ਸਿੰਘ ਬਣ ਗਿਆ, ਹੋਰ ਪੱਕਾ ਹੋ ਗਿਆ, ਵਾਅਦਾ ਕਰ ਲਿਆ ਗੁਰੂ ਦੇ ਨਾਲ। ਅਤੇ ਜੇ ਉਹ ਅੰਮ੍ਰਿਤ ਨੂੰ ਨਿਭਾ ਜਾਵੇ, ਮਰਿਆਦਾ ਨੂੰ ਕਮਾ ਜਾਵੇ, ਅਤੇ ਫਿਰ ਅਸੀਂ ਕਹਿੰਦੇ ਵੀ ਹੁਣ ਇਹ ਖਾਲਸਾ ਬਣ ਗਿਆ, ਸ਼ੁੱਧ ਹੋ ਗਿਆ, ਜੋ ਗੁਰੂ ਸਾਹਿਬ ਨੇ ਦੱਸਿਆ ਸੀ ਉਸ ਨੂੰ ਕਮਾ ਲਿਆ, ਫਿਰ ਉਹ ਖਾਲਸਾ ਬਣ ਜਾਂਦਾ ਹੈ ਜੀ। ਜਦੋਂ ਖਾਲਸਾ ਬਣ ਜਾਂਦਾ, ਪਿਓਰ ਹੋ ਜਾਂਦਾ ਹੈ, ਸ਼ੁੱਧ ਹੋ ਜਾਂਦਾ ਹੈ, ਅਤੇ ਫਿਰ ਪਿਤਾ ਪਰਮੇਸ਼ਵਰ ਉਸ ਨੂੰ ਬ੍ਰਹਮ ਦਾ ਗਿਆਨ ਦਿੰਦੇ ਹਨ, ਫਿਰ ਉਹ ਬ੍ਰਹਮ ਗਿਆਨੀ ਹੋ ਜਾਂਦਾ ਹੈ ਜੀ। ਇੱਦਾਂ ਹੀ ਫਿਰ ਅੱਗੇ ਗੁਰਮੁਖ ਬ੍ਰਹਮ ਗਿਆਨੀ ਹੋ ਜਾਂਦਾ ਹੈ ਜੀ, ਉਸ ਤੋਂ ਉੱਪਰਲੀ ਪਦਵੀ ਹੈ ਜੀ। ਇੱਦਾਂ ਹੀ ਕਰਦੇ ਕਰਦੇ ਫਿਰ ਜੋਤ ਸੰਗ ਜੋਤ ਰਲ ਜਾਂਦੀ ਹੈ ਗੁਰੂ ਪਿਆਰਿਓ। ਸੋ ਸਿੱਖ ਜਿਹੜਾ ਹੈ ਉਹ ਪਰਿਵਾਰ ਦੇ ਵਿੱਚੋਂ ਆਪਾਂ ਕਹੀਏ ਕਿ ਬਈ ਸਿੱਖਾਂ ਦੇ ਅੱਗੇ ਸਿੱਖ ਨਹੀਂ, ਸਿੱਖੀ ਕਮਾਉਣੀ ਪੈਂਦੀ ਹੈ, ਉਸ ਨੂੰ ਸਿੱਖ ਕਿਹਾ ਜਾਂਦਾ ਹੈ। ਭਲਾ ਉਹ ਕੋਈ ਗੈਰ ਧਰਮ ਦਾ ਇਨਸਾਨ ਹੋਵੇ, ਭਲਾ ਉਹ ਸਿੱਖ ਧਰਮ ਦੇ ਵਿੱਚ ਪੈਦਾ ਹੋਇਆ ਬੱਚਾ ਹੋਵੇ, ਪਰ ਜੇ ਉਸਦੇ ਕੋਲੇ ਸਿੱਖੀ ਨਹੀਂ ਹੈ, ਉਸਦੇ ਕੋਲ ਪਤਿਤਪੁਣਾ ਹੈ, ਉਸਦੇ ਕੋਲ ਮਰਿਆਦਾ ਨਹੀਂ ਹੈ, ਉਸਦੇ ਕੋਲ ਕੇਸ ਦਾੜਾ ਨਹੀਂ ਹੈ, ਤਾਂ ਫਿਰ ਆਪਾਂ ਉਸਨੂੰ ਸਿੱਖ ਨਹੀਂ ਮੰਨਾਂਗੇ, ਬੇਸ਼ੱਕ ਉਹ ਬਹੁਤ ਵੱਡੇ ਸਿੱਖ ਪਰਿਵਾਰ 'ਚ ਕਿਉਂ ਨਾ ਪੈਦਾ ਹੋਇਆ ਹੋਵੇ। ਸੋ ਇਹ ਗੁਰੂ ਪਿਆਰਿਓ ਇਸ ਤਰੀਕੇ ਦੇ ਨਾਲ ਆਪਾਂ ਕਹਿ ਸਕਦੇ ਹਾਂ ਇਸ ਚੀਜ਼ ਨੂੰ ਕਿ ਸਿੱਖ ਅਤੇ ਸਿੱਖੀ ਇਹ ਸਾਰਾ ਕੁਝ ਪੈਰਾਮੀਟਰਸ ਦੇ ਉੱਤੇ ਖਰੇ ਉਤਰੀਏ ਤਾਂ ਉਹਨੂੰ ਸਿੱਖ ਕਹਿੰਦੇ ਹਨ।
ਵਾਹਿਗੁਰੂ ਮਿਹਰ ਕਰਨ, ਦਾਸ ਗਲਤ ਹੋਵੇ ਤੇ ਦਾਸ ਨੂੰ ਮਾਫ ਕਰਨਾ ਗੁਰੂ ਪਿਆਰਿਓ। ਪਰ ਸਿੱਖੀ ਸਾਨੂੰ ਜਿਹੜੀ ਹੈ ਉਹ ਪਰਿਵਾਰਾਂ 'ਚੋਂ ਨਹੀਂ ਮਿਲਦੀ। ਗੋਤ, ਜਾਤ, ਬਰਾਦਰੀਆਂ, ਉਹ ਸਭ ਕੁਝ ਸਾਨੂੰ ਪਰਿਵਾਰਾਂ 'ਚੋਂ ਮਿਲਦਾ ਹੈ, ਪਰ ਸਿੱਖੀ ਸਾਨੂੰ ਕਮਾਉਣੀ ਪੈਂਦੀ ਹੈ ਗੁਰੂ ਪਿਆਰਿਓ। ਸੋ ਉਸ ਨੂੰ ਸਿੱਖ ਕਿਹਾ ਜਾਂਦਾ ਹੈ, ਸਿੱਖਣ ਵਾਲੇ ਨੂੰ, ਚੰਗੀ ਚੀਜ਼ ਨੂੰ ਸਿੱਖਣਾ, ਮਰਿਆਦਾ ਨੂੰ ਕਮਾਉਣਾ। ਸੋ ਦਾਸ ਉਮੀਦ ਕਰਦਾ ਜੀ ਜ਼ਰੂਰ ਸਾਨੂੰ ਇਸ ਗੱਲ ਦੇ ਨਾਲ ਲਾਭ ਹੋਏਗਾ, ਗੱਲ ਪਕੜ ਵਿੱਚ ਆਈ ਹੋਏਗੀ। ਅਗਲਾ ਪ੍ਰਸ਼ਨ ਲੈਣ ਦੀ ਕੋਸ਼ਿਸ਼ ਕਰਦੇ ਹਾਂ ਗੁਰੂ ਪਿਆਰਿਓ। ਅਗਲਾ ਜੋ ਪ੍ਰਸ਼ਨ ਹੈ ਇਹ ਅਮਰੀਕਾ ਤੋਂ ਭਾਈ ਸਾਹਿਬ ਪੁੱਛ ਰਹੇ ਹਨ ਕਿ ਇਹਨਾਂ ਦੇ ਘਰ ਦੇ ਬਾਹਰ ਕੋਈ ਮਨੀ ਪਲਾਂਟ ਰੱਖ ਜਾਂਦਾ ਹੈ, ਕਦੇ ਕੋਈ ਗੁਲਾਬ ਆਪਣਾ ਗੇਂਦੇ ਦੇ ਫੁੱਲਾਂ ਦਾ ਪਲਾਂਟ ਰੱਖ ਜਾਂਦਾ ਹੈ। ਇਹਨਾਂ ਦੇ ਤਿੰਨ ਚਾਰ ਵਾਰ ਐਕਸੀਡੈਂਟ ਹੋਣ ਤੋਂ ਬਚੇ ਹਨ। ਸੋ ਇਸ ਤਰ੍ਹਾਂ ਦੀ ਕੋਈ ਹਰਕਤ ਕਰ ਰਿਹਾ, ਉਹਦੇ ਬਾਰੇ ਜਾਣਨਾ ਚਾਹੁੰਦੇ ਹਨ। ਗੁਰੂ ਪਿਆਰੇ ਹੋਏ ਕੋਈ ਕਿਰਿਆ ਆਪ ਜੀ ਦੇ ਉੱਤੇ ਕਰ ਰਿਹਾ ਹੈ, ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਥੋੜ੍ਹਾ ਥੋੜ੍ਹਾ ਕਾਮਯਾਬ ਹੋ ਰਿਹਾ ਹੈ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ, ਪਰ ਨਾਲ ਨਾਲ ਕੋਈ ਨਾ ਕੋਈ ਪਿਤਾ ਪਰਮੇਸ਼ਵਰ ਦੀ ਮਿਹਰ ਵੀ ਹੈ, ਕਿਰਪਾ ਹੈ ਜੋ ਆਪ ਜੀ ਦਾ ਬਚਾਅ ਹੋ ਰਿਹਾ ਹੈ। ਇਸ ਦੇ ਵਿੱਚ ਗੁਰੂ ਪਿਆਰਿਓ ਦੇਖੋ, ਇਹ ਸਾਰੀਆਂ ਚੀਜ਼ਾਂ ਤੇ ਬੇਅੰਤ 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 ਚੱਲ ਰਹੀਆਂ ਨੇ। ਬਹੁਤ ਸਾਰੇ ਗੁਰੂ ਪਿਆਰੇ ਇਹਨਾਂ ਨੂੰ ਮੰਨਦੇ ਹਨ, ਬਹੁਤ ਸਾਰੇ ਨਹੀਂ ਮੰਨਦੇ, ਉਹ ਅਲੱਗ ਗੱਲਾਂ ਨੇ। ਆਪਣਾ ਆਪਣਾ ਹਰ ਕਿਸੇ ਦਾ ਦਾਇਰਾ ਹੈ, ਲੈਵਲ ਹੈ, ਹੈ ਨਾ ਜੀ। ਆਪਣਾ ਆਪਣਾ ਹਰ ਕਿਸੇ ਦਾ ਇੱਕ ਤਰੀਕੇ ਦਾ ਆਪਾਂ ਕਹਿ ਲਈਏ ਕਿ ਇਹਨਾਂ ਚੀਜ਼ਾਂ ਦੇ ਨਾਲ ਬਹੁਤ ਵਾਰੀ ਸਾਡਾ ਕੋਈ ਸੰਬੰਧ ਨਹੀਂ ਹੁੰਦਾ ਨਾ ਪਰਿਵਾਰ ਦਾ, ਇਸ ਕਰਕੇ ਸਾਨੂੰ ਇਹ ਚੀਜ਼ਾਂ ਬਾਰੇ ਕੋਈ ਜਾਣਕਾਰੀ ਨਹੀਂ ਹੁੰਦੀ, ਨੌਲੇਜ ਨਹੀਂ ਹੁੰਦੀ। ਬਹੁਤ ਸਾਰੇ ਪਰਿਵਾਰ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਦਾ ਇਹਨਾਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਖੂਬਸੂਰਤੀ ਨਾਲ ਜਾਣਕਾਰੀ ਹੁੰਦੀ ਹੈ, ਪਤਾ ਹੁੰਦਾ ਬਰੀਕੀ ਦੇ ਵਿੱਚ, ਕਿਉਂਕਿ ਉਹਨਾਂ ਪਰਿਵਾਰਾਂ ਦੇ ਵਿੱਚ ਕੋਈ ਨਾ ਕੋਈ ਉੱਦਾਂ ਦੇ ਇਨਸਾਨ ਜੁੜੇ ਹੁੰਦੇ ਆ ਜੀ। ਸੋ ਇਸ ਕਰਕੇ ਜਿਨ੍ਹਾਂ ਨੂੰ ਨਹੀਂ ਪਤਾ, ਜਿਹੜੇ ਨਹੀਂ ਮੰਨਦੇ, ਉਹਨਾਂ ਦਾ ਕਸੂਰ ਨਹੀਂ, ਕਿਉਂਕਿ ਉਹਨਾਂ ਨੂੰ ਇਹ ਚੀਜ਼ਾਂ ਬਾਰੇ ਜਾਣਕਾਰੀ ਨਹੀਂ, ਅਤੇ ਇਸ ਕਰਕੇ ਜ਼ਿਆਦਾਤਰ ਦੁਨੀਆ ਜਿਹੜੀ ਆ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ ਜੀ। ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਗੁਰੂ ਪਿਆਰਿਓ ਬਹੁਤ ਵੱਡੇ ਲੈਵਲ 'ਤੇ ਹੁੰਦੀਆਂ ਨੇ, ਜ਼ਬਰਦਸਤ ਹੁੰਦੀਆਂ ਨੇ। ਹੁਣ ਤਾਂ ਸਪੈਸ਼ਲ ਇਹਨਾਂ ਦਾ ਯੁੱਗ ਚੱਲ ਰਿਹਾ ਹੈ, ਰਾਖਸ਼ ਜੂਨੀ ਦਾ ਯੁੱਗ ਹੈ, ਕਲਯੁੱਗ ਹੈ, ਇਹ ਸਭ ਚੀਜ਼ਾਂ ਪ੍ਰਧਾਨ ਹਨ, ਜ਼ਬਰਦਸਤ। ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਡਾ ਨੁਕਸਾਨ ਕਰਦੀਆਂ ਨੇ, ਬੇਅੰਤ ਨੁਕਸਾਨ ਕਰਦੀਆਂ ਨੇ। ਇਸੇ ਲਈ ਦਾਸ ਵਾਰ-ਵਾਰ ਕਹਿੰਦਾ ਕਿ ਸਾਨੂੰ ਨਾਮ ਸਿਮਰਨ ਦੇ ਨਾਲ ਜ਼ਰੂਰ ਜੁੜਨਾ ਚਾਹੀਦਾ ਹੈ। ਭਲਾ ਥੋੜ੍ਹਾ ਥੋੜ੍ਹਾ ਜੁੜੀਏ ਅਸੀਂ, ਚੌਂਕੜੇ ਨਹੀਂ ਵੱਜਦੇ, ਕੋਈ ਦਿੱਕਤ ਨਹੀਂ, ਪਰ ਘੱਟੋ ਘੱਟ ਸ਼ਾਮ ਨੂੰ ਰਹਿਰਾਸ ਸਾਹਿਬ ਜ਼ਰੂਰ ਕਰੀਏ। ਨਾਲ ਅਸੀਂ ਪੰਜ ਪੰਜ ਬਾਣੀਆਂ ਚੌਪਈ ਸਾਹਿਬ ਦੀਆਂ, ਰੱਖਿਆ ਦੇ ਸ਼ਬਦ ਅਤੇ ਪੰਜ ਕੀਰਤਨ ਸੋਹਿਲਾ, ਇਹ ਤਾਂ ਘੱਟੋ ਘੱਟ ਬਾਣੀ ਅਸੀਂ ਜ਼ਰੂਰ ਪੜ੍ਹੀਏ। ਇਹਦੇ ਨਾਲ ਸਾਡੇ ਬਹੁਤ ਸਾਰੇ ਪਹਿਰੇ ਲੱਗ ਜਾਂਦੇ ਹਨ, ਬਹੁਤ ਸਾਰੀ ਮੈਲ ਉਤਰਦੀ ਹੈ, ਇਹਦੇ ਨਾਲ ਸਾਨੂੰ ਬਹੁਤ ਲਾਭ ਹੁੰਦਾ ਹੈ। ਜੇ ਕੋਈ ਸਾਡੇ 'ਤੇ ਕਿਰਿਆ ਕਰਦਾ ਉਹਦਾ ਬਹੁਤ ਥੋੜ੍ਹਾ ਅਸਰ ਹੁੰਦਾ ਹੈ ਅਤੇ ਥੋੜ੍ਹੇ ਦਿਨਾਂ 'ਚ ਖਤਮ ਹੋ ਜਾਂਦਾ ਹੈ ਨਾਮ ਬਾਣੀ ਦੀ ਸ਼ਕਤੀ ਦੇ ਨਾਲ, ਕਿਉਂਕਿ ਇਹ ਸਾਨੂੰ ਗੁਰੂ ਸਾਹਿਬ ਨੇ ਰੱਖਿਆ ਦੇ ਸ਼ਬਦ ਦਿੱਤੇ ਹਨ। ਠੀਕ ਹੈ ਜੀ। ਸੋ ਇਸ ਕਰਕੇ ਜੇ ਤਾਂ ਅਸੀਂ ਇਸ ਤਰੀਕੇ ਦਾ ਪਿਤਾ ਪਰਮੇਸ਼ਵਰ ਦਾ ਦੱਸਿਆ ਹੋਇਆ ਰਸਤਾ ਅਪਣਾਉਂਦੇ ਹਾਂ, ਫਿਰ ਤਾਂ ਸਾਡੀ ਰੱਖਿਆ ਹੁੰਦੀ ਹੈ ਗੁਰੂ ਪਿਆਰਿਓ, ਅਸੀਂ ਬਚ ਜਾਵਾਂਗੇ। ਅਦਰਵਾਈਜ਼ ਨੁਕਸਾਨ ਹੋਣ ਦੇ ਚਾਂਸ ਹੁੰਦੇ ਨੇ, ਕਿਉਂਕਿ ਕਰਨ ਵਾਲੇ ਨੇ ਹਟਣਾ ਨਹੀਂ ਹੁੰਦਾ ਜੀ। ਉਹਨਾਂ ਨੇ ਕਰੀ ਜਾਣਾ, ਕਰੀ ਜਾਣਾ, ਪਤਾ ਨਹੀਂ ਕਿੰਨੇ ਸਾਲ ਕਰੀ ਜਾਣਾ। ਦੁਨੀਆ ਤੋਂ ਲੋਕ ਚਲੇ ਜਾਂਦੇ ਆ, ਕਰਨੋਂ ਨਹੀਂ ਹਟਦੇ, ਉਹਨਾਂ ਨੂੰ ਸੋਝੀ ਨਹੀਂ ਆਉਂਦੀ। ਤੋ ਇਸ ਕਰਕੇ ਬਾਰਿਸ਼ ਨੂੰ ਨਹੀਂ ਰੋਕ ਸਕਦੇ, ਛਤਰੀ ਲੈ ਸਕਦੇ ਹਾਂ, ਠੀਕ ਹੈ ਜੀ, ਪਾਣੀ ਪੱਲਾ ਰੇਨਕੋਟ ਲੈ ਸਕਦੇ ਹਾਂ ਤਾਂ ਕਿ ਭਿੱਜਣ ਤੋਂ ਬਚ ਜਾਈਏ। ਉਹਦਾ ਇੱਕੋ ਹੀ ਤਰੀਕਾ ਹੈ, ਪਿਤਾ ਪਰਮੇਸ਼ਵਰ ਦਾ ਨਾਮ ਸਿਮਰਨ, ਹੋਰ ਕੋਈ ਤਰੀਕਾ ਨਹੀਂ ਗੁਰੂ ਪਿਆਰਿਓ। ਠੀਕ ਹੈ, ਅਸੀਂ ਕਿਤੇ ਜਾ ਕੇ ਇਲਾਜ ਕਰਾ ਲੈਂਦੇ ਹਾਂ, ਕੁਛ ਕਰਾ ਲੈਂਦੇ ਹਾਂ, ਉਹ ਠੀਕ ਹੈ, ਫੋਰ ਦਾ ਟਾਈਮਿੰਗ ਹੈਗਾ, ਪਰ ਵਾਰ-ਵਾਰ ਇਲਾਜ ਨਹੀਂ ਹੁੰਦੇ ਹੁੰਦੇ। ਵਾਰ-ਵਾਰ ਕਿਸੇ ਕੋਲ ਜਾਣਾ ਕਰਨਾ, ਇੰਨਾ ਪੈਸਾ ਲਾਉਣਾ, ਕਿਸੇ ਨੂੰ ਸਹੀ ਬੰਦੇ ਨੂੰ ਲੱਭਣਾ ਔਖਾ ਹੁੰਦਾ ਹੈ ਜੀ। ਬਿਹਤਰ ਹੈ ਨਾਮ ਸਿਮਰਨ ਜਪੋ, ਲੋਕ ਸੁਖੀਏ ਪਰਲੋਕ ਸੁਹੇਲਾ ਕਰੋ। ਇੱਥੇ ਵੀ ਸੁਖੀ ਰਹੋ, ਅੱਗੇ ਵੀ ਸੁਖੀ ਰਹੋ ਜਿੱਥੇ ਜਾਣਾ ਹੈ, ਕਿਉਂਕਿ ਇਹ ਚੀਜ਼ਾਂ ਗੁਰੂ ਪਿਆਰਿਓ ਨਾਲ ਹੀ ਜਾਂਦੀਆਂ ਨੇ ਫਿਰ, ਜੇ ਇਹਨਾਂ ਦਾ ਇਲਾਜ ਨਾ ਹੋਵੇ ਤਾਂ। ਦੁਬਾਰਾ ਜਦੋਂ ਜਨਮ ਹੋਣਾ ਫਿਰ ਚੀਜ਼ਾਂ ਨੇ ਨਾਲ ਆ ਜਾਣਾ। ਬਹੁਤ ਸਾਰੇ ਯੰਗ ਬੱਚੇ ਹੁੰਦੇ ਨੇ, ਉਹਨਾਂ ਦੇ ਨਾਲ ਚੀਜ਼ਾਂ ਹੁੰਦੀਆਂ, ਉਹ ਜਦੋਂ ਵਿਆਹ ਕਰਾਉਂਦੇ ਨੇ, ਫੇਰੇ ਲੈਂਦੇ ਨੇ, ਚੀਜ਼ਾਂ ਨਾਲ ਹੀ ਵਿਆਹੀਆਂ ਜਾਂਦੀਆਂ ਨੇ, ਆਨੰਦ ਕਾਰਜ ਹੋ ਜਾਂਦੇ ਆ, ਉੱਥੇ ਹੋਰ ਦਿੱਕਤ ਆਉਂਦੀ ਹੈ। ਸੋ ਇਹ ਬਹੁਤ ਤਰ੍ਹਾਂ ਦਾ ਵੱਡਾ ਮਾਮਲਾ ਹੈ ਗੁਰੂ ਪਿਆਰਿਓ। ਇਹਨਾਂ ਚੀਜ਼ਾਂ ਨੂੰ ਲਾਈਟ ਨਹੀਂ ਲੈਣਾ ਚਾਹੀਦਾ, ਪਰ ਇਹਨਾਂ ਚੀਜ਼ਾਂ ਦਾ ਹੱਲ ਇੱਕੋ ਹੀ ਹੈ, ਜਿਹਨੂੰ ਆਪਾਂ ਕਹੀਏ ਪਰਮਾਨੈਂਟ ਹੱਲ ਜਿਹੜਾ ਹੈ, ਉਹ ਇਹੀ ਹੈ ਕਿ ਬਸ ਪਿਤਾ ਪਰਮੇਸ਼ਵਰ ਦੇ ਚਰਨੀ ਲੱਗ ਕੇ ਹੀ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ ਹੈ। ਮੂਲ ਮੰਤਰ ਦਾ ਜਾਪ ਜਿਹੜਾ ਹੈ ਉਹ ਅਸੀਂ ਤੁਰਦੇ ਫਿਰਦੇ ਕਰਦੇ ਰਹੀਏ, ਬੈਠ ਕੇ ਵੀ ਜੇ ਸਾਡੀ ਅਵਸਥਾ ਕੁਛ ਬਣੀ ਹੋਈ ਹੈ ਫਿਰ ਅੱਧਾ ਪੌਣਾ ਘੰਟਾ ਇੱਕ ਘੰਟਾ ਬੈਠ ਕੇ ਵੀ ਮੂਲ ਮੰਤਰ ਅਸੀਂ ਅੱਖਾਂ ਬੰਦ ਕਰਕੇ ਕਰ ਸਕਦੇ ਹਾਂ, ਉਹਦਾ ਹੋਰ ਲਾਭ ਹੋਏਗਾ ਸਾਨੂੰ। ਠੀਕ ਹੈ ਜੀ। ਸੋ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਪੈਂਦੇ ਗੁਰੂ ਪਿਆਰਿਓ। ਇਹ ਸਭ ਕਿਰਿਆਵਾਂ ਨੇ ਜੀ ਇਹ।
ਇਹਨਾਂ ਨੂੰ ਕੋਈ ਇੱਦਾਂ ਕਰ ਵੀ ਜਾਵੇ ਤਾਂ ਬਾਹਲਾ ਛੇੜੀ ਦਾ ਨਹੀਂ ਇਹਨਾਂ ਚੀਜ਼ਾਂ ਨੂੰ। ਜੇ ਕੋਈ ਪਾਣੀ ਮਾਰ ਕੇ ਰੋੜਨ ਵਾਲੀ ਚੀਜ਼ ਹੋਵੇ ਤਾਂ ਬਾਲਟੀ ਭਰ ਕੇ ਪਾਣੀ ਮਾਰ ਦਿਓ, ਰੁੜ ਜਾਣ ਚੀਜ਼ਾਂ ਆਪਣੇ ਆਪ। ਪਰ ਇਹਨਾਂ ਨੂੰ ਚੱਕੀ ਦਾ ਜਾਂ ਛੇੜੀ ਦਾ ਨਹੀਂ, ਕੁਛ ਜ਼ਿਆਦਾ ਇਹਨਾਂ ਬਾਰੇ ਚਰਚਾ ਨਹੀਂ ਕਰੀਦੀ। ਅਤੇ ਜੇ ਕੋਈ ਚੀਜ਼ ਇਸ ਤਰ੍ਹਾਂ ਦੀ ਹੋਵੇ ਵੀ ਜਿਹਨੂੰ ਆਪਾਂ ਨਾ ਰੇੜ ਸਕਦੇ ਹੋਈਏ, ਫਿਰ ਉਹਨੂੰ ਕਿਸੇ ਲੰਬੇ ਡੰਡੇ ਦੇ ਨਾਲ ਕਰਕੇ ਚੁੱਕ ਕੇ ਇੱਕ ਸਾਈਡ 'ਤੇ ਕਰ ਦੇਣਾ ਚਾਹੀਦਾ। ਉੱਥੇ ਫਿਰ ਬਾਅਦ 'ਚ ਪਾਣੀ ਦੀ ਬਾਲਟੀ ਡੋਲ੍ਹ ਦਿਓ। ਠੀਕ ਹੈ ਜੀ, ਇਹ ਇਹ ਇਸ ਤਰ੍ਹਾਂ ਦਾ ਸਿਸਟਮ ਜਿਹੜਾ ਹੈ ਉਹ ਕਰ ਲੈਣਾ ਚਾਹੀਦਾ। ਇਹ ਸਾਰੀਆਂ ਚੀਜ਼ਾਂ ਜਦੋਂ ਸਾਡਾ ਔਰਾ ਕਮਜ਼ੋਰ ਹੋ ਜਾਂਦਾ ਗੁਰੂ ਪਿਆਰੇ, ਫਿਰ ਸਾਡੇ 'ਤੇ ਚੀਜ਼ਾਂ ਨੂੰ ਸੌਖਾ ਹੋ ਜਾਂਦਾ ਅਟੈਕ ਕਰਨਾ। ਸੋ ਇਸ ਕਰਕੇ ਜਦੋਂ ਨਾਮ ਬਾਣੀ ਸਿਮਰਨ ਜਪਾਂਗੇ, ਸਾਡਾ ਔਰਾ ਵੀ ਸਟਰੋਂਗ ਹੋਏਗਾ ਔਰ ਸਾਡੇ 'ਤੇ ਪਹਿਰੇ ਵੀ ਲੱਗੇ ਹੋਣਗੇ। ਇੱਕ ਦਾਸ ਨੇ ਪਹਿਲਾਂ ਵੀ ਕੁਝ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਅਸੀਂ ਆਪਣਾ ਨਮਕ ਵਾਲਾ ਜੋ ਮਸਲਾ ਹੈ ਉਸ ਨੂੰ ਕਰ ਲਿਆ ਕਰੀਏ। ਆਪਾਂ ਰਾਈਟ ਹੈਂਡ ਦੀ ਆਪਣੀ ਹਥੇਲੀ ਦੇ ਉੱਤੇ ਥੋੜ੍ਹਾ ਜਿਹਾ ਨਮਕ ਰੱਖਣਾ, ਚੁੰਡੀ ਨਮਕ, ਅਤੇ ਉਸ ਨੂੰ ਖੱਬੇ ਮੋਢੇ ਦੇ ਉੱਤੋਂ ਦੀ ਅਤੇ ਗਰਦਨ ਦੇ ਵਿੱਚ ਦੀ, ਦੋਨਾਂ ਦੇ ਮਤਲਬ ਮੋਢੇ ਅਤੇ ਗਰਦਨ ਦੇ ਵਿੱਚ ਦੀ ਪਿੱਛੇ ਸੁੱਟ ਦੇਣਾ ਹੈ। ਠੀਕ ਹੈ ਜੀ, ਉਹ ਦਿਨ 'ਚ ਤਿੰਨ ਚਾਰ ਵਾਰ ਕਰਨ ਦੇ ਨਾਲ ਸਾਡਾ ਜਿਹੜਾ ਔਰਾ ਹੈ ਉਹ ਠੀਕ ਰਹਿੰਦਾ ਹੈ, ਸਟਰੋਂਗ ਰਹਿੰਦਾ ਹੈ। ਨਾਲ ਨਾਲ ਨਾਮ ਸਿਮਰਨ ਜਪਣਾ ਹੈ ਜੀ। ਸੋ ਇੱਦਾਂ ਦੇ ਛੋਟੇ ਛੋਟੇ ਉਪਰਾਲੇ ਕਰਨੇ ਪੈਂਦੇ, ਕਲਯੁੱਗ ਦਾ ਸਮਾਂ ਹੈ। ਨਹੀਂ ਕਰਾਂਗੇ ਤਾਂ ਕਿਸੇ ਦਾ ਕੁਛ ਨਹੀਂ ਜਾਣਾ, ਸਾਡੇ ਲਈ ਦਿੱਕਤਾਂ ਹੋਣਗੀਆਂ ਜੀ। ਸਾਨੂੰ ਹਾਲੇ ਨਹੀਂ ਪਤਾ ਲੱਗਦਾ, ਬਾਅਦ ਦੇ ਵਿੱਚ ਜਦੋਂ ਨੁਕਸਾਨ ਹੋ ਜਾਂਦੇ ਨੇ ਫਿਰ ਇਹ ਸਾਰੀਆਂ ਚੀਜ਼ਾਂ ਕੋਰਿਲੇਟ ਹੁੰਦੀਆਂ ਨੇ, ਫਿਰ ਪਤਾ ਲੱਗਦਾ ਹੈ, ਉਦੋਂ ਨੂੰ ਸਮਾਂ ਬਹੁਤ ਬੀਤ ਜਾਂਦਾ ਹੈ ਜੀ। ਇਹ ਫਿਰ ਸਾਰੇ ਪਰਿਵਾਰ ਦੇ ਉੱਤੇ ਹੀ ਚੀਜ਼ਾਂ ਪੈਂਦੀਆਂ ਨੇ ਜੀ, ਬੱਚਿਆਂ 'ਤੇ ਵੀ, ਸਾਰਿਆਂ 'ਤੇ ਪੈਂਦੀਆਂ ਨੇ ਜੀ। ਫਿਰ ਸਾਡੇ ਨਾਲ ਵੀ ਚਲੀਆਂ ਜਾਂਦੀਆਂ ਨੇ ਜੇ ਇਲਾਜ ਨਾ ਹੋਵੇ ਤਾਂ। ਸੋ ਬਿਹਤਰ ਆ ਇਹਨਾਂ ਨੂੰ ਇਲਾਜ ਕਰਾ ਸਕਦੇ ਹੋ, ਇਲਾਜ ਕਰਾਓ, ਨਹੀਂ ਤਾਂ ਨਾਮ ਬਾਣੀ ਸਿਮਰਨ ਜਪ ਕੇ ਆਪਣਾ ਔਰਾ ਸਟਰੋਂਗ ਕਰੋ, ਆਪਣੀ ਪਾਵਰ ਵਧਾਓ, ਤਾਂ ਕਿ ਇਹ ਚੀਜ਼ਾਂ ਜੇ ਆਉਣ ਵੀ ਤਾਂ ਐਵੇਂ ਕੋਈ ਥੋੜ੍ਹਾ ਬਹੁਤਾ ਅਸਰ ਹੋਵੇ, ਜ਼ਿਆਦਾ ਅਸਰ ਨਾ ਹੋਵੇ। ਸੋ ਪਾਪ ਕਰਨ ਵਾਲੇ ਨੇ ਪਾਪ ਕਰਦੇ ਰਹਿਣਾ ਗੁਰੂ ਪਿਆਰਿਓ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ, ਦਾਸ ਉਮੀਦ ਕਰਦਾ ਹੈ ਜੀ ਜ਼ਰੂਰ ਗੱਲ ਜੋ ਹੈ ਪਕੜ ਵਿੱਚ ਆਈ ਹੋਏਗੀ। ਆਪਾਂ ਅਗਲਾ ਪ੍ਰਸ਼ਨ ਲੈਂਦੇ ਹਾਂ ਗੁਰੂ ਪਿਆਰਿਓ। ਅਗਲਾ ਜੋ ਪ੍ਰਸ਼ਨ ਹੈ ਗੁਰੂ ਪਿਆਰਿਓ, ਇਹ ਕਾਫੀ ਬੀਬੀਆਂ ਦਾ ਪ੍ਰਸ਼ਨ ਬਾਰ-ਬਾਰ ਆ ਰਿਹਾ ਹੈ ਕਿ ਉਹਨਾਂ ਦੇ ਜਿਹੜੇ ਪਤੀ ਨੇ ਉਹ ਨਸ਼ਾ ਮੁਕਤ ਨਹੀਂ ਹੋ ਪਾ ਰਹੇ, ਸ਼ਰਾਬ ਨਹੀਂ ਛੱਡ ਰਹੇ। ਬਹੁਤ ਸਾਰੇ ਗੁਰੂ ਪਿਆਰਿਆਂ ਨੇ ਡਾਕਟਰ ਸਾਹਿਬ ਦੀ ਦਵਾਈ ਲਈ ਹੈ, ਉਸ ਦੇ ਨਾਲ ਬਹੁਤ ਲੋਕਾਂ ਨੂੰ ਫਾਇਦਾ ਹੋਇਆ ਹੈ, ਬਹੁਤ ਸਾਰੇ ਲੋਕ ਨਸ਼ਾ ਛੱਡ ਗਏ ਹਨ। ਦਾਸ ਅੱਜ ਵੀ ਇਸ ਨੰਬਰ ਪਾ ਦੇਵੇਗਾ, ਆਪ ਜੀ ਡਾਕਟਰ ਸਾਹਿਬ ਨਾਲ ਗੱਲ ਕਰਕੇ ਉਹਨਾਂ ਤੋਂ ਦਵਾਈ ਵੀ ਮੰਗਵਾ ਲਵੋ। ਜੇ ਤੁਹਾਡਾ ਪੇਸ਼ੈਂਟ ਮਰੀਜ਼ ਦਵਾਈ ਖਾਣ ਲਈ ਰੈਡੀ ਹੈ, ਉਹਨਾਂ ਨੂੰ ਦਵਾਈ ਦਿਓ ਅਤੇ ਜੇ ਅੰਦਰੋਂ ਉਹਨਾਂ ਦਾ ਮਨ ਛੱਡਣ 'ਤੇ ਹੈ ਤਾਂ ਫਿਰ ਜ਼ਰੂਰ ਦਵਾਈ ਅਸਰ ਕਰੇਗੀ। ਪਰ ਜੇ ਅੰਦਰੋਂ ਮਨ ਛੱਡਣ ਦਾ ਹੈ ਹੀ ਨਹੀਂ, ਸਿਰਫ ਘਰਦਿਆਂ ਵੱਲੋਂ ਪ੍ਰੈਸ਼ਰ ਹੈ, ਫਿਰ ਗੁਰੂ ਪਿਆਰਿਓ ਦਵਾਈ ਵੀ ਓਨਾ ਅਸਰ ਨਹੀਂ ਕਰਦੀ, ਕਿਉਂਕਿ ਸਾਡੇ ਮਨ ਦਾ ਬਹੁਤ ਮਸਲਾ ਹੈ। ਜੇ ਅਸੀਂ ਛੱਡਣਾ ਚਾਹੁੰਦੇ ਹਾਂ ਫਿਰ ਦਵਾਈ ਵੀ ਜ਼ਰੂਰ ਕੰਮ ਕਰੇਗੀ। ਦੂਸਰਾ ਇਹਦੇ 'ਚ ਇਹ ਹੈ ਗੁਰੂ ਪਿਆਰਿਓ ਕਿ ਅਸੀਂ ਆਪਣੇ ਹਸਬੈਂਡ ਦਾ ਨਾਮ ਲੈ ਕੇ ਜਾਂ ਘਰ ਦੇ ਵਿੱਚ ਜੇ ਕੋਈ ਬੱਚਾ ਨਸ਼ਾ ਕਰ ਰਿਹਾ ਹੈ, ਉਹਨਾਂ ਦਾ ਨਾਮ ਲੈ ਕੇ ਅਰਦਾਸ ਬੇਨਤੀ ਕਰਨੀ ਹੁੰਦੀ ਹੈ ਗੁਰੂ ਨਾਨਕ ਪਾਤਸ਼ਾਹ ਨੂੰ, ਅਤੇ ਉਹਨਾਂ ਦੇ ਨਾਮ ਦੀ, ਬੱਚੇ ਦੇ ਨਾਮ ਦੀ ਮੂਲ ਮੰਤਰ ਦੀ ਮਾਲਾ, ਇੱਕ ਮਾਲਾ, ਦੋ ਮਾਲਾ, ਜਿੰਨੀ ਅਸੀਂ ਕਰ ਸਕਦੇ ਹਾਂ, ਉਹ ਅਸੀਂ ਨਾਮ ਸਿਮਰਨ ਕਰਨਾ ਹੈ। ਅਰਦਾਸ ਬੇਨਤੀ ਲਗਾ ਕੇ ਗੁਰੂ ਨਾਨਕ ਪਾਤਸ਼ਾਹ ਨੂੰ, ਮਹਾਰਾਜ ਦਾਸ ਦਾ ਬੇਟਾ ਜਾਂ ਪਤੀ ਜੋ ਵੀ ਹੋਵੇ, ਉਹਨਾਂ ਦਾ ਨਾਮ ਲੈ ਕੇ ਮਹਾਰਾਜ ਇਹਨਾਂ ਨੂੰ ਨਸ਼ਾਖੋਰੀ ਤੋਂ ਕਿਰਪਾ ਕਰੋ, ਮੁਕਤੀ ਹੋ ਜਾਵੇ, ਨਸ਼ਾ ਛੱਡ ਦੇਣ। ਇਹ ਜੋ ਨਾਮ ਬਾਣੀ ਦੀ ਸੇਵਾ ਆਪ ਜੀ ਲੈ ਰਹੇ ਹੋ ਗਰੀਬ ਨਵਾਜ਼, ਇਹ ਦਾਸ ਦੇ ਪਤੀ ਦੀ ਚੜ੍ਹਦੀ ਕਲਾ ਦੇ ਲਈ ਨਾਮ ਸੇਵਾ ਲੈ ਰਹੇ ਹੋ, ਸਿਮਰਨ ਦੀ, ਮੂਲ ਮੰਤਰ ਦੀ, ਆਪ ਜੀ ਮਿਹਰ ਕਰਨਾ। ਇਸ ਤਰੀਕੇ ਨਾਲ ਆਪਾਂ ਰੋਜ਼ਾਨਾ ਜਦੋਂ ਅਰਦਾਸ ਬੇਨਤੀ ਲਾ ਕੇ ਉਹਨਾਂ ਦੇ ਨਾਮ ਦੀ ਇੱਕ ਜਾਂ ਦੋ ਮਾਲਾ ਮੂਲ ਮੰਤਰ ਦੀਆਂ ਕਰਾਂਗੇ, ਉਹਦੀ ਊਰਜਾ ਫਿਰ ਉਹਨਾਂ ਨੂੰ ਜਾਊਗੀ। ਇੱਕ ਤਾਂ ਉਹਨਾਂ ਦੀ ਸਾਫ਼ ਸਫਾਈ ਹੋਏਗੀ, ਇੱਕ ਉਹਨਾਂ ਨੂੰ ਊਰਜਾ ਮਿਲੇਗੀ, ਮਹਾਰਾਜ ਮਿਹਰ ਕਰਨਗੇ। ਇਹ ਆਪਾਂ ਉਦੋਂ ਤੱਕ ਸੇਵਾ ਜਾਰੀ ਰੱਖਣੀ ਜਦੋਂ ਤੱਕ ਉਹ ਠੀਕ ਨਾ ਹੋ ਜਾਣ। ਮਹੀਨਾ, ਦੋ ਮਹੀਨੇ, ਤਿੰਨ ਮਹੀਨੇ, ਜੋ ਵੀ ਸਮਾਂ ਲੱਗੇ, ਉਹਦਾ ਸਾਨੂੰ ਲਾਭ ਹੀ ਹੈ ਗੁਰੂ ਪਿਆਰਿਓ। ਨਾਲੇ ਤਾਂ ਸਾਡਾ ਨਾਮ ਸਿਮਰਨ ਜਪਿਆ ਜਾਏਗਾ, ਨਾਲੇ ਸਾਡਾ ਪਰਿਵਾਰ ਜਿਹੜਾ ਉਹ ਤੰਦਰੁਸਤ ਹੋ ਜਾਵੇਗਾ, ਮਿਹਰ ਹੋ ਜਾਵੇਗੀ। ਇੱਕ ਇਹ ਤਰੀਕਾ ਹੁੰਦਾ ਗੁਰੂ ਪਿਆਰਿਓ। ਇਸ ਤੋਂ ਹੋਰ ਵਧੀਆ ਪਰਪੱਕਤਾ ਦੇ ਵਿੱਚ ਜਾਣਾ ਹੈ, ਫਿਰ ਕੜਾਹ ਪ੍ਰਸ਼ਾਦ ਬਣਾ ਕੇ ਕੇਸੀ ਇਸ਼ਨਾਨ ਕਰਕੇ ਪਹਿਲਾਂ ਫਿਰ ਕੜਾਹ ਪ੍ਰਸ਼ਾਦ ਬਣਾਉਣਾ ਸੁਚਮਤਾ ਦੇ ਨਾਲ, ਮੁੱਖ ਵਗੈਰਾ ਢੱਕ ਕੇ। ਇਹ ਜਿਹੜਾ ਮੁੱਖ ਢੱਕਣਾ ਹੁੰਦਾ ਗੁਰੂ ਪਿਆਰਿਓ, ਇਹ ਬੜਾ ਜ਼ਰੂਰੀ ਹੁੰਦਾ ਹੈ। ਜੇ ਸਾਡੇ ਮੁੱਖ ਤੋਂ ਕੋਈ ਛਿੱਟਾ ਪੈ ਜਾਵੇ ਦੇਗ ਦੇ ਵਿੱਚ, ਕੜਾਹ ਪ੍ਰਸ਼ਾਦ ਦੇ ਵਿੱਚ, ਫਿਰ ਉਹ ਮਨਜ਼ੂਰ ਨਹੀਂ ਹੁੰਦਾ ਅੱਗੇ। ਸਾਨੂੰ ਪਤਾ ਨਹੀਂ ਲੱਗਦਾ, ਸਾਡੇ ਲਈ ਬਹੁਤ ਛੋਟੀ ਜਿਹੀ ਗੱਲ ਹੋ ਸਕਦੀ ਹੈ ਅਤੇ ਪਰ ਅੱਗੇ ਫਿਰ ਮਨਜ਼ੂਰ ਨਹੀਂ ਹੁੰਦਾ, ਅੱਗੇ ਬਹੁਤ ਸੁਚਮਤਾ ਵਾਲਾ ਮਸਲਾ ਹੁੰਦਾ ਹੈ। ਤੋ ਇਸ ਕਰਕੇ ਇਸ ਗੱਲ ਦਾ ਬਹੁਤ ਧਿਆਨ ਰੱਖਣਾ ਆਪਾਂ ਸੁਚਮਤਾ ਦਾ, ਮੁੱਖ ਢੱਕ ਕੇ ਬਿਲਕੁਲ ਸੁਚਮ ਦੇ ਨਾਲ ਕੜਾਹ ਪ੍ਰਸ਼ਾਦ ਤਿਆਰ ਕਰਨਾ ਹੈ। ਅਤੇ ਫਿਰ ਕੜਾਹ ਪ੍ਰਸ਼ਾਦ ਤਿਆਰ ਕਰਕੇ ਵੀ ਅਸੀਂ ਅਰਦਾਸ ਬੇਨਤੀ ਉਹ ਹੋਰ ਜ਼ਿਆਦਾ ਬਿਹਤਰ ਹੋ ਜਾਂਦਾ ਹੈ ਗੁਰੂ ਪਿਆਰਿਓ। ਅਤੇ ਇਹਨਾਂ ਚੀਜ਼ਾਂ ਨੂੰ ਗੁਪਤ ਰੱਖਣਾ ਹੁੰਦਾ, ਜ਼ਿਆਦਾ ਕਿਸੇ ਨਾਲ ਕੋਈ ਚਰਚਾ ਨਹੀਂ ਕਰਨੀ ਹੁੰਦੀ। ਖਾਸ ਕਰ ਜਿਨ੍ਹਾਂ ਦੇ ਬਾਰੇ ਤੁਸੀਂ ਇਹ ਨਾਮ ਸਿਮਰਨ ਜਪਣਾ ਹੈ, ਉਹਨਾਂ ਨੂੰ ਇਹਦੇ ਬਾਰੇ ਪਤਾ ਨਾ ਲੱਗੇ ਜਦੋਂ ਤੱਕ ਚੜ੍ਹਦੀ ਕਲਾ ਨਾ ਹੋ ਜਾਵੇ। ਸੋ ਇਹ ਅਸੀਂ ਨਾਮ ਸਿਮਰਨ ਜਪ ਕੇ ਉਹਨਾਂ ਨੂੰ ਨਸ਼ਾਖੋਰੀ ਤੋਂ ਛੁਟਕਾਰਾ ਕਰਾ ਸਕਦੇ ਹਾਂ ਗੁਰੂ ਪਿਆਰਿਓ, ਹੈ ਨਾ ਜੀ। ਇਹ ਇਹ ਉਪਰਾਲੇ ਆਪਾਂ ਕਰ ਸਕਦੇ ਹਾਂ ਜੀ। ਬਾਕੀ ਡਾਕਟਰ ਸਾਹਿਬ ਤੋਂ ਤੁਸੀਂ ਦਵਾਈ ਮੰਗਾਓ, ਬਹੁਤ ਗੁਰੂ ਪਿਆਰਿਆਂ ਨੂੰ ਲਾਭ ਹੋਇਆ ਹੈ। ਦਸ ਨੰਬਰ ਪਾ ਦੇਵੇਗਾ ਜੀ ਡਿਸਕ੍ਰਿਪਸ਼ਨ ਦੇ ਵਿੱਚ, ਉੱਥੋਂ ਆਪ ਜੀ ਨੰਬਰ ਲੈ ਲੈਣਾ। ਠੀਕ ਹੈ ਗੁਰੂ ਪਿਆਰਿਓ, ਅਗਲਾ ਪ੍ਰਸ਼ਨ ਲੈਂਦੇ ਹਾਂ ਜੀ। ਅਗਲਾ ਜੋ ਪ੍ਰਸ਼ਨ ਹੈ ਗੁਰੂ ਪਿਆਰਿਓ, ਇਹ ਗੁਰੂ ਪਿਆਰੇ ਪੁੱਛਦੇ ਹਨ ਕਿ ਸੁਖਮਨੀ ਸਾਹਿਬ ਦੀ ਬਾਣੀ ਅਸੀਂ ਕਿਸੇ ਵੇਲੇ ਵੀ ਪੜ੍ਹ ਸਕਦੇ ਹਾਂ ਜਾਂ ਉਸ ਦੀ ਕੋਈ ਮਰਿਆਦਾ ਹੈ ਸਵੇਰੇ ਸ਼ਾਮ? ਨਹੀਂ ਗੁਰੂ ਪਿਆਰਿਓ, ਸੁਖਮਨੀ ਸਾਹਿਬ ਦੀ ਬਾਣੀ ਅਸੀਂ ਕਿਸੇ ਵੇਲੇ ਵੀ ਪੜ੍ਹ ਸਕਦੇ ਹਾਂ। ਅੰਮ੍ਰਿਤ ਵੇਲੇ ਜ਼ਿਆਦਾ ਲਾਭ ਹੁੰਦਾ ਹੈ, ਬਾਕੀ ਅਸੀਂ ਕਿਸੇ ਵੇਲੇ ਵੀ ਪੜ੍ਹ ਸਕਦੇ ਹਾਂ, ਸਵੇਰੇ, ਦੁਪਹਿਰੇ, ਸ਼ਾਮ, ਕੋਈ ਐਸੀ ਗੱਲ ਨਹੀਂ ਹੈਗੀ। ਸੁੱਖਾਂ ਦੀ ਮਣੀ ਹੈ, ਸਾਨੂੰ ਸੁਖਮਨੀ ਸਾਹਿਬ ਦੀ ਬਾਣੀ ਜ਼ਰੂਰ ਪੜ੍ਹਨੀ ਚਾਹੀਦੀ। ਅਸੀਂ ਸਮਾਜਿਕ ਲੋਕ ਹਾਂ, ਸਾਨੂੰ ਧਨ ਦੌਲਤ ਵੀ ਚਾਹੀਦਾ ਹੈ, ਸੁੱਖ ਵੀ ਚਾਹੀਦੇ ਨੇ ਅਤੇ ਨਾਲ ਨਾਲ ਪਿਤਾ ਪਰਮੇਸ਼ਵਰ ਦੀ ਰਹਿਮਤ ਵੀ ਚਾਹੀਦੀ ਹੈ। ਉਹ ਸਾਨੂੰ ਫਿਰ ਸੁਖਮਨੀ ਸਾਹਿਬ ਤੋਂ ਸਾਰਾ ਕੁਛ ਪ੍ਰਾਪਤ ਹੁੰਦਾ ਹੈ। ਦੁੱਖ ਭੰਜਨੀ ਦੀ ਬਾਣੀ ਜੋ ਹੈ ਉਹ ਵੀ ਸਾਨੂੰ ਜ਼ਰੂਰ ਪੜ੍ਹਨੀ ਚਾਹੀਦੀ ਹੈ, ਦੁੱਖਾਂ ਨੂੰ ਭੰਨਣ ਵਾਲੀ ਬਾਣੀ ਹੈ ਗੁਰੂ ਪਿਆਰਿਓ, ਬਹੁਤ ਹੀ ਵਧੀਆ ਮਨਮੋਹਕ ਬਾਣੀ ਹੈ। ਠੀਕ ਹੈ ਜੀ, ਬਾਣੀਆਂ ਸਾਰੀਆਂ ਹੀ ਵਧੀਆ ਹਨ, ਪਰ ਕੁਝ ਵਿਸ਼ੇਸ਼ ਬਾਣੀਆਂ ਹਨ, ਜ਼ਰੂਰ ਸਾਨੂੰ ਇਹ ਪੜ੍ਹਨੀਆਂ ਚਾਹੀਦੀਆਂ ਹਨ। ਠੀਕ ਹੈ ਗੁਰੂ ਪਿਆਰਿਓ, ਦਾਸ ਨੂੰ ਇਜਾਜ਼ਤ ਦਿਓ। ਵਾਹਿਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਸਾਨੂੰ ਸਾਰਿਆਂ ਨੂੰ, ਆਪਣੇ ਚਰਨੀ ਲਾਉਣ, ਆਉਣ ਵਾਲੇ ਸਮੇਂ ਤੋਂ ਸਾਡੀ ਰੱਖਿਆ ਕਰਨ, ਨਾਮ ਸਿਮਰਨ ਜਪਣ ਦਾ ਸਾਨੂੰ ਬਲ ਬਖਸ਼ਣ, ਹਰ ਮੈਦਾਨ ਫਤਿਹ ਕਰਨ ਗੁਰੂ ਪਿਆਰਿਓ। ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ। ਦਾਸ ਕਲਯੁਗੀ ਜੀਵ ਹੈ, ਖਿਨ ਖਿਨ ਭੁੱਲਣਹਾਰਾ ਗੁਰੂ ਪਿਆਰਿਓ, ਬੇਅੰਤ ਗਲਤੀਆਂ ਭੁੱਲਾਂ ਹੋ ਜਾਂਦੀਆਂ ਹਨ। ਵਾਹਿਗੁਰੂ ਪਿਤਾ ਪਰਮੇਸ਼ਵਰ ਸਾਡੇ ਸਭ ਤੇ ਮਿਹਰ ਕਰਨ, ਚੜ੍ਹਦੀ ਕਲਾ ਬਖਸ਼ਣ ਸਾਨੂੰ, ਕਲਯੁਗੀ ਜੀਵਾਂ ਨੂੰ ਬਖਸ਼ਣ ਸਾਨੂੰ ਜੀ। ਠੀਕ ਹੈ ਗੁਰੂ ਪਿਆਰਿਓ, ਦਾਸ ਨਾਲ ਸਾਂਝ ਪਾਓ। ਦਾਸ ਜਲਦੀ ਪਿਤਾ ਪਰਮੇਸ਼ਰ ਦੇ ਹੁਕਮ ਮੁਤਾਬਕ ਆਪ ਜੀ ਦੇ ਚਰਨਾਂ 'ਚ ਹਾਜ਼ਰ ਹੁੰਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।